ਮਲਟੀਪਲਾਈ ਹੋ ਜਾਓਗੇ ਹਜ਼ਾਰ ਪਰਸੈਂਟ, ਹਜ਼ਾਰ ਗੁਣਾ। ਤੁਸੀਂ ਹਜ਼ਾਰ ਫੀਸਦੀ ਤੁਸੀਂ ਗੁਣਾ ਹੋ ਜਾਓਗੇ, ਤੁਸੀਂ ਵਧੋਗੇ, ਤੁਸੀਂ ਬਰਕਤ ਪਾਓਗੇ, ਤੁਹਾਡੀ ਤੰਦਰੁਸਤੀ ਵਧੇਗੀ, ਤੁਹਾਡਾ ਧਨ ਦੌਲਤ ਵਧੇਗਾ। ਔਰ ਤੁਸੀਂ ਦੇਖਿਓ, ਤੁਸੀਂ ਵਧਦੇ ਜਾਓਗੇ, ਵਧਦੇ ਜਾਓਗੇ ਔਰ ਕਦੀ ਵੀ ਤੁਸੀਂ ਰੁਕੋਗੇ ਨਹੀਂ। ਯਸਾਯਾਹ ਛਿਆਹਠ ਉਹਦੀ ਬਾਰਾਂ ਨੰਬਰ ਆਇਤ ਜਿਹੜੀ ਆ ਉਹ ਪੜ੍ਹ ਲਈ ਆਪਾਂ। ਯਹੋਵਾ ਤਾਂ ਇਉਂ ਆਖਦਾ ਹੈ, ਤੁਸੀਂ ਜ਼ਰੂਰ ਜਿਹੜੇ ਵੀ ਰਿਚ ਹੋਣਾ ਚਾਹੁੰਦੇ ਆ, ਧਨ ਦੌਲਤ ਦੀ ਬਰਕਤ ਪਾਉਣਾ ਚਾਹੁੰਦੇ ਆ, ਤੁਸੀਂ ਇਹਦਾ ਸਟਿੱਕਰ ਬਣਾ ਕੇ ਇਹਨੂੰ ਲੈ ਕੇ ਘਰ 'ਚ ਥਾਂ ਥਾਂ ਤੇ ਚੇਪ ਲਓ ਔਰ ਪੜ੍ਹਦੇ ਰਹਿਣਾ, ਸਿਰਫ ਚੇਪੇ ਨਾ ਰਹਿਣ, ਹੋਰ ਤੁਸੀਂ ਅੱਖਾਂ ਬੰਦ ਕਰਕੇ ਲਾਗੋਂ ਦੀ ਲੰਘ ਜਾਓ। ਤਾਂ ਕੀ ਲਿਖਿਆ? ਯਹੋਵਾ ਤਾਂ ਇਉਂ ਆਖਦਾ ਹੈ, ਵੇਖੋ ਮੈਂ ਭਾਗਵਾਨੀ ਦਰਿਆ ਵਾਂਗ ਅਤੇ ਕੌਮਾਂ ਦਾ ਮਾਲ ਧਨ ਨਦੀ ਦੇ ਹੜ੍ਹ ਵਾਂਗ ਉਸ ਤੀਕ ਪਹੁੰਚਾਵਾਂਗਾ ਅਤੇ ਤੁਸੀਂ ਚੁੰਘੋਗੇ, ਤੁਸੀਂ ਕੁੱਛੜ ਚੁੱਕੇ ਜਾਓਗੇ ਅਤੇ ਗੋਡਿਆਂ ਉੱਤੇ ਕੁਦਾਏ ਜਾਓਗੇ। ਆਮੀਨ, ਆਮੀਨ। ਤਾਂ ਇਸ ਆਇਤ ਨੂੰ ਲਿਖ ਲਓ, ਚੰਗੀ ਤਰ੍ਹਾਂ ਲਿਖ ਲਓ, ਮਿਸ ਕੋਟ ਨਾ ਹੋ ਜੇ, ਮਿਸ ਨਾ ਹੋ ਜੇ ਇਹਦਾ ਨੰਬਰ, ਕਿਉਂਕਿ ਤੁਸੀਂ ਸਾਰੇ ਦੇ ਸਾਰੇ, ਆਈ ਨੋ ਤੁਹਾਡੀ ਇੱਛਾ ਆ ਕਿ ਤੁਹਾਡੇ ਕੋਲੇ ਬਹੁਤਾ ਹੋਏ, ਔਰ ਇਹ ਇੱਛਾ ਇਸ ਲਈ ਆ ਕਿਉਂਕਿ ਇਹ ਪਰਮੇਸ਼ਵਰ ਦੀ ਇੱਛਾ ਆ। ਹਾਲੇਲੂਇਆ। ਪ੍ਰਭੂ ਦੀ ਵਡਿਆਈ ਹੋਵੇ। ਪ੍ਰਭੂ ਤੁਹਾਨੂੰ ਇੰਨੀਆਂ ਹੀ ਬਰਕਤਾਂ ਦੇਣ ਸੱਚੀ। ਸਾਰਾ ਕੌਮਾਂ ਦਾ ਮਾਲ ਧਨ, ਕੌਮਾਂ ਦਾ ਮਾਲ ਧਨ। ਤਾਂ ਤੁਸੀਂ ਕਹੋ, ਕੌਮਾਂ ਦਾ ਮਾਲ ਧਨ ਮੇਰੇ ਵੱਲ ਨੂੰ ਨਦੀ ਅਤੇ ਹੜ੍ਹ ਦੇ ਵਾਂਗ ਆ ਰਿਹਾ ਹੈ। ਪਰਮੇਸ਼ਰ ਮੇਰੇ ਵੱਲ ਨੂੰ ਧਨ ਦੀਆਂ ਨਦੀਆਂ ਵਹਾ ਰਿਹਾ ਹੈ। ਮੈਂ ਉਹਨਾਂ ਨਦੀਆਂ ਵਿੱਚੋਂ ਪੀਂਦਾ ਹਾਂ ਅਤੇ ਮੈਂ ਉਹਨਾਂ ਨਦੀਆਂ ਵਿੱਚ ਨਹਾਉਂਦਾ ਹਾਂ ਅਤੇ ਮੈਂ ਉਹਨਾਂ ਨਦੀਆਂ ਵਿੱਚੋਂ ਭਰ ਕੇ ਵਰਤਦਾ ਹਾਂ। ਮੇਰੇ ਸਿਰ ਵਿੱਚ ਯਹੋਵਾ ਨੇ ਤੇਲ ਝੱਸਿਆ ਹੈ, ਮੇਰਾ ਪਿਆਲਾ ਭਰਿਆ ਹੋਇਆ ਹੈ ਅਤੇ ਛਲਕਦਾ ਹੈ। ਆਮੀਨ, ਆਮੀਨ।
ਤੁਸੀਂ ਘਰ ਵਿੱਚ ਵੀ ਇਦਾਂ ਬੋਲੋਗੇ ਔਰ ਰੈਗੂਲਰ ਬੋਲੋਗੇ। ਮੈਂ ਕਿਹਾ ਤੁਸੀਂ ਅੱਜ ਦੀ ਤਰੀਕ ਪਾ ਕੇ ਲਿਖ ਲਓ, ਪੱਚੀ ਦਸੰਬਰ ਆਉਣ ਤੋਂ ਪਹਿਲਾਂ ਪਹਿਲਾਂ ਤੁਹਾਡੀਆਂ ਬਹੁਤ ਵੱਡੀਆਂ ਵੱਡੀਆਂ ਖੁਆਇਸ਼ਾਂ ਪੂਰੀਆਂ ਹੋਣਗੀਆਂ। ਮੈਂ ਕਿਹਾ ਜਿਹੜੀਆਂ ਖੁਆਇਸ਼ਾਂ ਤੁਹਾਨੂੰ ਲੱਗਦਾ ਕਿ ਦੋ ਚੌਂ ਸਾਲਾਂ ਨੂੰ ਦੇਖਾਂਗੇ, ਪੈਸੇ ਇਕੱਠੇ ਕਰਕੇ ਜੋੜ ਕੇ, ਮੈਂ ਮੇਰੇ ਪਰਮੇਸ਼ਵਰ ਦੇ ਵਚਨ ਦੇ ਉੱਤੇ ਭਰੋਸਾ ਰੱਖ ਕੇ, ਕਿਉਂਕਿ ਇਹ ਅਟਲ ਵਚਨ ਆ, ਤਾਂ ਮੈਂ ਇਹਦੇ ਉੱਤੇ ਭਰੋਸਾ ਰੱਖ ਕੇ ਤੁਹਾਨੂੰ ਇਹ ਕਹਿੰਨੀ ਆ, ਅੱਜ ਦੀ ਤਰੀਕ ਪਾਓ ਕਿ ਅੱਜ ਦੇ ਦਿਨ ਸਾਨੂੰ ਖੁਦਾ ਨੇ ਇਹ ਵਚਨ ਦਿੱਤਾ, ਅਸੀਂ ਇਸ ਵਚਨ ਉੱਤੇ ਯਕੀਨ ਕਰਦੇ ਹਾਂ। ਤੁਸੀਂ ਜ਼ਰੂਰ ਲਿਖਿਓ, ਕਿਉਂਕਿ ਜਦੋਂ ਤੁਸੀਂ ਲਿਖਦੇ, ਕਈ ਵਾਰੀ ਆਪਾਂ ਕਹਿੰਦੇ ਲਿਖ ਕੇ ਮੋਹਰ ਲੱਗੀ ਆ, ਮੇਰੇ ਕੋਲੇ ਲਿਖਤ ਪਈ ਆ, ਇਹ ਮੁੱਕਰ ਨਹੀਂ ਸਕਦਾ। ਇੱਦਾਂ ਆਪਾਂ ਕਰਦੇ ਨਾ, ਜਦੋਂ ਕਿਸੇ ਨਾਲ ਲੈਣ ਦੇਣ ਕਰਦੇ, ਕੋਈ ਗੱਲ, ਕੋਈ ਡੀਲ ਫਿਕਸ ਹੁੰਦੀ ਤਾਂ ਉਹਦਾ ਲਿਖਤੀ ਜਿਹੜਾ ਆ ਪੇਪਰ ਰੈਡੀ ਕੀਤਾ ਜਾਂਦਾ ਆ। ਤਾਂ ਤੁਸੀਂ ਲਿਖਣਾ ਆ ਕਿ ਅੱਜ ਪਰਮੇਸ਼ਵਰ ਨੇ ਮੈਨੂੰ ਯਸਾਯਾਹ ਛਿਆਹਠ ਦੇ ਵਿੱਚੋਂ ਬਾਰਾਂ ਨੰਬਰ ਆਇਤ ਵਾਅਦੇ ਦੇ ਰੂਪ ਵਿੱਚ ਦਿੱਤੀ ਔਰ ਮੈਂ ਇਸ ਵਚਨ ਉੱਤੇ ਪੂਰਾ ਯਕੀਨ ਕਰਦਾ ਆ, ਕਰਦੀ ਆ। ਔਰ ਨਾਲ ਹੀ ਲਿਖ ਲਓ, ਪੱਚੀ ਦਸੰਬਰ ਤੋਂ ਪਹਿਲਾਂ ਪਹਿਲਾਂ ਇਸ ਵਚਨ ਦੇ ਅਨੁਸਾਰ ਮੇਰੀ ਜ਼ਿੰਦਗੀ ਵਿੱਚ ਸਭ ਕੁਝ ਪੂਰਾ ਹੋ ਰਿਹਾ ਆ। ਔਰ ਰੋਜ਼ ਜੋ ਅੱਜ ਲਿਖਿਆ, ਰੋਜ਼ ਤੁਸੀਂ ਇਸ ਚੀਜ਼ ਨੂੰ ਪੜ੍ਹਿਓ, ਐਗਜ਼ੈਕਟਲੀ ਜੋ ਤੁਹਾਨੂੰ ਕਿਹਾ ਗਿਆ ਉਦਾਂ ਹੀ ਤੁਸੀਂ ਪੜ੍ਹਿਓ। ਮੈਂ ਕਿਹਾ ਪੱਚੀ ਦਸੰਬਰ ਤੋਂ ਪਹਿਲਾਂ ਪਹਿਲਾਂ ਇੱਥੇ ਢੇਰ ਲੱਗ ਜਾਣੇ ਆ ਗਵਾਹੀਆਂ ਦੇ। ਆਮੇਨ, ਹਾਲੇਲੂਇਆ। ਆਜੋ ਆਪਾਂ ਦੇਖੀਏ ਰੋਮੀਆਂ ਦੀ ਕਿਤਾਬ, ਉਹਦਾ ਇੱਕ ਨੰਬਰ ਅਧਿਆਏ ਤੇ ਉਹਦੀ ਦਸ ਗਿਆਰਾਂ ਨੰਬਰ ਆਇਤ। ਅਸੀਂ ਇਹਦੇ ਵਿੱਚ ਦੇਖਿਆ ਸੀਗਾ ਹੱਥ ਰੱਖਣ ਦੇ ਵਸੀਲੇ ਦੇ ਨਾਲ ਬਲੇਸਿੰਗਸ ਦਾ ਆਉਣਾ, ਮਸਹ ਦਾ ਆਉਣਾ, ਰਾਈਟ? ਔਰ ਅਸੀਂ ਇਹਦੇ ਵਿੱਚ ਕੀ ਸਿੱਖਿਆ ਸੀਗਾ? ਕਿਸੇ ਨੂੰ ਚੇਤਾ ਇਸ ਆਇਤ ਦੇ ਦੁਆਰਾ ਕੀ ਸਿੱਖਿਆ ਸੀ? ਖੁਦਾ ਨੇ ਵਚਨ ਦੇ ਦੁਆਰਾ ਕੀ ਗੱਲ ਕੀਤੀ? ਹਾਂ, ਵੈਲ ਡਨ, ਬਿਲਕੁਲ ਸਹੀ। ਖੁਦਾ ਦੇ ਦਾਸ ਦਾ ਆਦਰ ਕਰਨਾ ਤਾਂ ਜੋ ਉਹ ਬਲੇਸਿੰਗਸ ਜੋ ਖੁਦਾ ਦੇ ਦਾਸ ਦੇ ਦੁਆਰਾ ਸਾਡੇ ਜੀਵਨ ਦੇ ਵਿੱਚ ਬੋਲੀਆਂ ਜਾਣ, ਡਿਕਲੇਅਰ ਕੀਤੀਆਂ ਜਾਣ, ਉਹ ਐਜ਼ it is ਪੂਰੀਆਂ ਹੋ ਜਾਣ। ਹਾਲੇਲੂਇਆ। ਔਰ ਆਤਮਿਕ ਦਾਤਾਂ ਸਾਨੂੰ ਤਕੜਿਆਂ ਬਣਾਉਂਦੀਆਂ ਆ। ਹਾਲੇਲੂਇਆ। ਸੋ ਆਜੋ ਹੁਣ ਆਪਾਂ ਦੇਖੀਏ ਮਰਕੁਸ ਦੀ ਕਿਤਾਬ, ਉਹਦਾ ਦੂਜਾ ਅਧਿਆਏ, ਉਹਦੀ ਸੋਲਾਂ ਤੇ ਸਤਾਰਾਂ ਨੰਬਰ ਪੰਕਤੀ ਦੇ ਵਿੱਚ।
ਇੱਥੇ ਲਿਖਿਆ, ਅਰ ਜਦ ਫਰੀਸੀਆਂ ਦੇ ਗ੍ਰੰਥੀਆਂ ਨੇ ਉਹਨੂੰ ਪਾਪੀਆਂ ਅਤੇ ਮਸੂਲੀਆਂ ਦੇ ਨਾਲ ਖਾਂਦਿਆਂ ਵੇਖਿਆ ਤਾਂ ਉਹਦੇ ਚੇਲਿਆਂ ਨੂੰ ਕਿਹਾ, ਉਹ ਮਸੂਲੀਆਂ ਅਤੇ ਪਾਪੀਆਂ ਦੇ ਨਾਲ ਕਿਉਂ ਖਾਂਦਾ ਹੈ? ਯਿਸੂ ਨੇ ਸੁਣ ਕੇ ਉਹਨਾਂ ਨੂੰ ਆਖਿਆ, ਨਵੇਂ ਨਰੋਇਆਂ ਨੂੰ ਨਹੀਂ ਪਰ ਰੋਗੀਆਂ ਨੂੰ ਹਕੀਮ ਦੀ ਲੋੜ ਹੈ। ਮੈਂ ਧਰਮੀਆਂ ਨੂੰ ਨਹੀਂ ਪਰ ਪਾਪੀਆਂ ਨੂੰ ਬੁਲਾਉਣ ਆਇਆ ਹਾਂ। ਹਾਲੇਲੂਇਆ, ਆਮੇਨ। ਸੋ ਜਿਹੜੇ ਉਸ ਵੇਲੇ ਦੇ ਗਿਆਨੀ ਲੋਕੀ ਸੀਗੇ, ਸੋ ਕਾਲਡ ਗਿਆਨੀ, ਸੋ ਕਾਲਡ ਧਰਮੀ, ਅਖੌਤੀ ਗਿਆਨੀ, ਅਖੌਤੀ ਧਰਮੀ, ਬਾਹਰੀ ਵੇਸ਼ਭੂਸ਼ਾ ਦੇ ਨਾਲ ਜਿਹੜੇ ਬਹੁਤ ਬੁੱਧੀਮਾਨ ਨਜ਼ਰ ਆਉਂਦੇ ਸੀ, ਉਹ ਜਦੋਂ ਉਹਨਾਂ ਨੇ ਦੇਖਿਆ ਪ੍ਰਭੂ ਯਿਸੂ ਮਸੀਹ ਨੂੰ ਉਹਨਾਂ ਲੋਕਾਂ ਦੇ ਨਾਲ ਖਾਂਦਿਆਂ ਪੀਂਦਿਆਂ ਜਿਨ੍ਹਾਂ ਨੂੰ ਉਹ ਵਰਜਿਤ ਸਮਝਦੇ ਸੀਗੇ, ਜਿਨ੍ਹਾਂ ਤੋਂ ਉਹ ਮਨਾਹੀ ਸਮਝਦੇ ਸੀ ਕਿ ਇਹਨਾਂ ਦੇ ਨਾਲ ਜਿਹੜਾ ਆ ਉਹ ਇੱਕ ਮਹਾਨ ਸ਼ਖਸੀਅਤ ਜਿਹੜੀ ਉਹ ਬੈਠ ਕੇ ਨਹੀਂ ਭੋਜਨ ਛਕ ਸਕਦੀ ਕਿਉਂਕਿ ਇਹ ਤਾਂ ਮਸੂਲੀਏ ਆ, ਟੈਕਸ ਕਲੈਕਟਰ ਆ। ਤਾਂ ਉਹਨਾਂ ਨੇ ਆਪਣੇ ਮਨ ਦੇ ਵਿੱਚ ਕਈ ਤਰੀਕੇ ਦੇ ਜਿਹੜੇ ਆ ਸਵਾਲ ਉਹਨਾਂ ਦੇ ਮਨ ਵਿੱਚ ਪੈਦਾ ਹੋਏ। ਔਰ ਲਿਖਿਆ, ਜਦ ਫਰੀਸੀਆਂ ਦੇ ਗ੍ਰੰਥੀਆਂ ਨੇ ਉਹਨੂੰ ਪਾਪੀਆਂ ਤੇ ਮਸੂਲੀਆਂ ਦੇ ਨਾਲ ਖਾਂਦਿਆਂ ਵੇਖਿਆ ਤਾਂ ਉਹਦੇ ਚੇਲਿਆਂ ਨੂੰ ਕਿਹਾ, ਡਾਇਰੈਕਟ ਕਹਿਣ ਨੂੰ ਹੌਸਲਾ ਨਹੀਂ ਪਿਆ, ਤਾਂ ਚੇਲਿਆਂ ਨੂੰ ਕਿਹਾ, ਕੀ ਕਿਹਾ? ਉਹ ਮਸੂਲੀਆਂ ਤੇ ਪਾਪੀਆਂ ਨਾਲ ਕਿਉਂ ਖਾਂਦਾ ਆ? ਉਹ ਪੁੱਛਦੇ ਆ ਉਹਨੂੰ, ਚੇਲਿਆਂ ਨੂੰ, ਯਿਸੂ ਜੀ ਦੇ ਬਾਰੇ ਵਿੱਚ। ਆਪਣੇ ਚਿੱਤੋਂ ਕੱਜ ਲੱਭਦੇ ਆ, ਨੁਕਸ ਭਾਲਦੇ ਆ ਵੀ ਕੋਈ ਊਜ ਲਾ ਦੇਣ, ਕੋਈ ਬਲੇਮ ਲਾ ਦੇਣ ਵੀ ਦੇਖੋ ਤੁਸੀਂ ਤਾਂ ਇਹਨੂੰ ਧਰਮੀ ਸਮਝਦੇ ਆ, ਇਹ ਪਾਪੀਆਂ ਲੋਕਾਂ ਦੇ ਨਾਲ ਬਹਿ ਕੇ ਜਿਹੜਾ ਆ ਉਹ ਛਕ ਰਿਹਾ ਆ, ਪ੍ਰਸ਼ਾਦਾ ਛਕ ਰਿਹਾ ਆ। ਤਾਂ ਉਹ ਚੇਲਿਆਂ ਦੇ ਮਨਾਂ ਵਿੱਚ ਫਿੱਕ ਪਾਉਣਾ ਚਾਹੁੰਦੇ, ਤਾਂ ਹੀ ਤਾਂ ਚੇਲਿਆਂ ਨੂੰ ਇਦਾਂ ਦੀਆਂ ਗੱਲਾਂ ਕਰਦੇ ਆ। ਅੱਜ ਵੀ ਬਹੁਤ ਸਾਰੇ ਲੋਕਾਂ ਦੀ ਇਹ ਕੋਸ਼ਿਸ਼ ਹੁੰਦੀ ਆ, ਉਹ ਵੋਲੰਟੀਅਰਸ ਤੱਕ ਜਾਣਗੇ ਆਸੇ ਪਾਸਿਓਂ ਕਿਤੋਂ ਆਣ ਕੇ, ਔਰ ਵੋਲੰਟੀਅਰਸ ਦੇ ਕੰਨਾਂ ਵਿੱਚ ਇਹੋ ਜਿਹੀਆਂ ਗੱਲਾਂ ਕਰਨਗੇ ਤਾਂ ਜੋ ਉਹ ਡਿਸਅਪੁਆਇੰਟ ਕਰ ਸਕਣ, ਉਹਨਾਂ ਨੂੰ ਨਿਰਾਸ਼ ਕਰ ਸਕਣ, ਉਹਨਾਂ ਦੇ ਅੰਦਰ ਡਾਊਟ, ਉਹਨਾਂ ਦੇ ਅੰਦਰ ਸ਼ੱਕ ਪਾ ਸਕਣ, ਕੋਈ ਵਹਿਮ ਉਹਨਾਂ ਦੇ ਅੰਦਰ ਪੈਦਾ ਕਰ ਸਕਣ। ਦੇਖੋ ਉਦਾਂ ਤਾਂ ਇਹ ਧਰਮੀ ਇਨਸਾਨ ਆ, ਪਰ ਆ ਕੋਈ ਧਰਮੀਆਂ ਵਾਲੀ ਗੱਲ ਆ, ਆ ਕੋਈ ਇਦਾਂ ਆ, ਇਹਨਾਂ ਨੂੰ ਇਦਾਂ ਕਰਨਾ ਚਾਹੀਦਾ, ਇਹ ਇਦਾਂ ਨਹੀਂ ਕਰਦੇ, ਕੁਛ ਨਾ ਕੁਛ ਉਹ ਉਹਨਾਂ ਲੋਕਾਂ ਦੇ ਨਾਲ ਗੱਲਾਂ ਕਰਦੇ ਜਿਨ੍ਹਾਂ ਤੋਂ ਉਹਨਾਂ ਨੂੰ ਲੱਗਦਾ ਇਹ ਮਿਲ ਕੇ ਮਿਨਿਸਟਰੀ ਨੂੰ ਮਜ਼ਬੂਤ ਕਰ ਸਕਦੇ ਆ, ਇਹ ਸੇਵਕਾਈ ਨੂੰ ਅੱਗੇ ਵਧਾਉਣ ਦੇ ਵਿੱਚ ਹੈਲਪ ਕਰਦੇ। ਉਹ ਉਹਨਾਂ ਲੋਕਾਂ ਤੱਕ ਜਾ ਕੇ ਵਾਇਰਸ ਪਾਉਣਾ ਚਾਹੁੰਦੇ ਆ, ਕਰਪਸ਼ਨ ਦਾ ਵਾਇਰਸ, ਕਰਪਟ ਕਰਨ ਦਾ, ਖਰਾਬ ਕਰਨ ਦਾ ਵਾਇਰਸ। ਪਰ ਵੋਲੰਟੀਅਰਸ ਨੂੰ, ਖਾਸ ਲੋਕਾਂ ਨੂੰ, ਜਿਹੜੇ ਵੀ ਚਰਚ ਵਿੱਚ ਸੇਵਾ ਕਰਦੇ ਆ, ਉਹਨਾਂ ਨੂੰ ਕੀ ਚਾਹੀਦਾ? ਉਹ ਆਪਣੇ ਅੰਦਰ ਐਂਟੀਵਾਇਰਸ ਰੋਜ਼ ਰਨ ਕਰਦੇ ਰਿਹਾ ਕਰਨ। ਕੀ ਹੁੰਦਾ, ਜਦੋਂ ਤੁਸੀਂ ਆਪਣੇ ਲੈਪਟਾਪ ਦੇ ਵਿੱਚ, ਆਪਣੇ ਕੰਪਿਊਟਰ ਦੇ ਵਿੱਚ ਬਹੁਤ ਚੀਜ਼ਾਂ ਰੋਜ਼ ਸਰਚ ਕਰਦੇ ਆ, ਕਈ ਚੀਜ਼ਾਂ ਤੁਸੀਂ ਖੋਲ੍ਹਦੇ ਆ, ਤਾਂ ਸਾਰੀਆਂ ਚੀਜ਼ਾਂ ਸਹੀ ਨਹੀਂ ਹੁੰਦੀਆਂ। ਉਹਨਾਂ ਵਿੱਚ ਕਈਆਂ ਵਿੱਚ ਇੱਦਾਂ ਵਾਇਰਸ ਪਾਏ ਹੁੰਦੇ ਆ, ਦੇਖਣ ਨੂੰ ਉਹ ਚੀਜ਼ਾਂ ਸਹੀ ਲੱਗਦੀਆਂ ਆ, ਪਰ ਵਾਇਰਸ ਆ ਜਾਂਦਾ ਆ ਤੇ ਉਹ ਕੀ ਕਰਦਾ, ਤੁਹਾਡੇ ਸਾਰੇ ਸਿਸਟਮ ਨੂੰ ਕਰਪਟ ਕਰ ਦਿੰਦਾ ਆ। ਫਿਰ ਕੰਪਿਊਟਰ ਸਹੀ ਤਰ੍ਹਾਂ ਕੰਮ ਨਹੀਂ ਕਰਦਾ, ਰੁਕ ਰੁਕ ਕੇ ਚੱਲਦਾ ਆ, ਹੌਲੀ ਹੌਲੀ ਜਿਹੜਾ ਆ ਉਹ ਬੰਦ ਹੋ ਜਾਂਦਾ ਆ, ਕੰਮ ਕਰਨੋਂ ਹਟ ਜਾਂਦਾ ਆ। ਇੱਦਾਂ ਹੀ ਕਈ ਵਾਰੀ ਕੋਈ ਓਪਰਾ ਤੁਹਾਡੇ ਅੰਦਰ ਆਣ ਕੇ ਗਲਤ ਵਿਚਾਰ ਪਾ ਦਿੰਦਾ, ਤੁਸੀਂ ਉਸ ਵਫਾਦਾਰੀ ਨਾਲ, ਉਸ ਸਮਝਦਾਰੀ ਨਾਲ ਕੰਮ ਨਹੀਂ ਕਰ ਪਾਉਂਦੇ ਜਿੱਦਾਂ ਤੁਹਾਨੂੰ ਕਰਨਾ ਚਾਹੀਦਾ ਸੀ। ਕੀ ਹੁੰਦਾ, ਪਹਿਲਾਂ ਰੁਕ ਰੁਕ ਕੇ ਕਰਦੇ ਆ ਕਿਉਂਕਿ ਕਰਪਟ ਹੋ ਗਏ ਆ, ਔਰ ਫਿਰ ਉਹ ਵਾਇਰਸ ਇੰਨਾ ਵੱਧ ਗਿਆ ਕਿ ਉਹਨੇ ਪੂਰੇ ਸਿਸਟਮ ਨੂੰ ਹੀ ਜਿਹੜਾ ਆ ਖਰਾਬ ਕਰ ਦਿੱਤਾ ਤੇ ਉਹ ਆਪਣੀ ਪਦਵੀ ਤੋਂ ਡਿੱਗ ਜਾਂਦੇ ਆ, ਉਹ ਆਪਣਾ ਕੰਮ ਕਰਨਾ ਬੰਦ ਕਰ ਦਿੰਦੇ ਆ। ਪਰ ਜਦੋਂ ਕੋਈ ਜਣਾ ਕੰਮ ਕਰਨਾ ਬੰਦ ਕਰ ਦਿੰਦਾ, ਉਹਨੂੰ ਲੱਗਦਾ ਮੈਂ ਨਹੀਂ ਇਹਨਾਂ ਨਾਲ ਕੰਮ ਕਰਨਾ, ਹੁਣ ਦੇਖਦੇ ਕਿੱਦਾਂ ਹੋਊਗਾ। ਜਿਹੜਾ ਕੰਪਿਊਟਰ ਠੀਕ ਨਾ ਹੋਵੇ ਫਿਰ ਕੀ ਕੀਤਾ ਜਾਂਦਾ? ਰੀਪਲੇਸ ਕਰ ਦਿੱਤਾ ਜਾਂਦਾ, ਉਹਦੇ ਨਾਲੋਂ ਬੈਸਟ ਲਿਆ ਜਾਂਦਾ ਆ, ਕਿਉਂਕਿ ਉਹ ਓਲਡ ਵਰਜ਼ਨ ਸੀ, ਨਵਾਂ ਜਿਹੜਾ ਆ ਉਸ ਤੋਂ ਇੱਕ ਨੰਬਰ ਉੱਪਰਲਾ ਵਰਜ਼ਨ ਖਰੀਦਿਆ ਜਾਂਦਾ ਆ। ਰਾਈਟ? ਤੁਸੀਂ ਮੰਨਦੇ ਇਸ ਗੱਲ ਨੂੰ? ਅਗਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਚੀਜ਼ ਟੁੱਟਦੀ ਆ, ਕੋਈ ਵੀ ਚੀਜ਼ ਖਰਾਬ ਹੁੰਦੀ ਆ, ਪੁਰਾਣੇ ਕੱਪ ਟੁੱਟੇ, ਤਾਂ ਤੁਸੀਂ ਕਿਵੇਂ ਦੇ ਨਵੇਂ ਲਓਗੇ? ਉੱਦਾਂ ਦੇ ਕਿ ਉਸ ਤੋਂ ਵਧੀਆ? ਤੁਸੀਂ ਉਸ ਤੋਂ ਵਧੀਆ ਲਓਗੇ ਜਿਨ੍ਹਾਂ ਦਾ ਉਸ ਵੇਲੇ ਰਿਵਾਜ ਚੱਲ ਰਿਹਾ ਹੋਵੇ। ਇਦਾਂ ਹੀ ਆ, ਇਹ ਇਨਸਾਨਾਂ ਨੂੰ ਇਦਾਂ ਲੱਗਦਾ ਹੁੰਦਾ ਮੇਰੇ ਬਿਨਾਂ ਨਹੀਂ ਕੰਮ ਹੋਣਾ, ਉਹ ਮੈਨੂੰ ਸਹੀ ਗੱਲ ਕਹਿ ਕੇ ਗਿਆ ਆ, ਜੇ ਕਿਤੇ ਮੈਂ ਚਾਰ ਦਿਨ ਨਾ ਆਵਾਂ, ਮੈਂ ਚਾਰ ਦਿਨ ਕੰਮ ਨਾ ਕਰਾਂ, ਦੇਖੀ ਸਾਰਾ ਹੀ ਇੰਜਣ ਕੰਮ ਕਰਨੋਂ ਰੁਕ ਜਾਣਾ। ਭਾਈ ਇਹ ਕੰਮ ਕਿਸੇ ਬੰਦੇ ਦਾ ਨਹੀਂ ਆ, ਇਹ ਕੰਮ ਪਰਮੇਸ਼ਵਰ ਦਾ ਆ। ਇੱਥੇ ਇੰਜਣ ਵੀ ਰੁਕ ਜਾਵੇ, ਉਹਨੇ ਤਾਂ ਵੀ ਰੇਲ ਤੋਰੀ ਰੱਖਣੀ ਆ। ਹਾਲੇਲੂਇਆ, ਹਾਲੇਲੂਇਆ। ਜਿਹਦਾ ਕੰਮ ਆ ਨਾ ਇਹ, ਉਹ ਰੁਕਣ ਨਹੀਂ ਦਿੰਦਾ। ਔਰ ਮੈਂ ਪੂਰਾ ਯਕੀਨ ਕਰਦੀ ਆ, ਜਦੋਂ ਵੀ ਕਿਸੇ ਵਿੱਚ ਵਾਇਰਸ ਆਊਗਾ, ਸਾਡੀ ਖੁਦਾ ਅੱਗੇ ਇਹੀ ਬੇਨਤੀ ਹੁੰਦੀ, ਖੁਦਾ ਤੂੰ ਆਪਣਾ ਐਂਟੀਵਾਇਰਸ ਇਹਦੇ ਅੰਦਰ ਪਾ ਕਿ ਇਹ ਸਿੱਟੇ ਜਾਣ ਵਾਲੀ ਚੀਜ਼ ਨਾ ਬਣੇ, ਮੁੜ ਕੇ ਕੰਮ ਕਰਨ ਲੱਗ ਜਾਵੇ।
ਪਰ ਜੇ ਉਹ ਇੰਨਾ ਜ਼ਿਆਦਾ ਸਿਸਟਮ ਖਰਾਬ ਹੋ ਚੁੱਕਿਆ, ਉਹ ਕਿਸੇ ਹੋਰ ਦੇ ਵੀ ਕੰਮ ਨਹੀਂ ਆਉਣਾ। ਉਹ ਇੰਨਾ ਖਰਾਬ ਹੋ ਗਿਆ, ਉਹ ਕਿਸੇ ਹੋਰ ਜੋਗਾ ਵੀ ਨਹੀਂ ਰਹਿਣਾ। ਜਿੰਨੇ ਵਾਇਰਸ ਪਾਇਆ, ਕੰਮ ਉਹਦੇ ਵੀ ਨਹੀਂ ਆਉਣਾ ਉਹ। ਪਰ ਉਹਦੇ ਨਾਲੋਂ ਬਿਹਤਰ ਜਿਹੜਾ ਆ, ਉਹ ਖੁਦਾ ਨੇ ਰੀਪਲੇਸ ਕਰ ਦੇਣਾ ਹੈ। ਇਸ ਲਈ ਆਪਣੇ ਅੰਦਰ ਆਲਵੇਜ਼ ਐਂਟੀਵਾਇਰਸ ਚਲਾਉਣਾ। ਔਰ ਐਂਟੀਵਾਇਰਸ ਕੀ ਆ? ਖੁਦਾ ਦਾ ਵਚਨ। ਜਦੋਂ ਤੁਹਾਡੇ ਅੰਦਰ ਖੁਦਾ ਦਾ ਵਚਨ ਚੱਲਦਾ ਰਹੇਗਾ, ਉਹ ਤੁਹਾਡੇ ਅੰਦਰੋਂ ਹਰ ਸ਼ੱਕ ਵਹਿਮ ਨੂੰ ਕਲੀਅਰ ਕਰਦਾ ਰਹੇਗਾ, ਹਰੇਕ ਬੁਰੀ ਸੋਚ ਨੂੰ ਤੁਹਾਡੇ ਅੰਦਰੋਂ ਬਾਹਰ ਕੱਢਦਾ ਰਹੇਗਾ, ਹਰੇਕ ਬੁਰੇ ਖਿਆਲ ਨੂੰ ਤੁਹਾਡੇ ਅੰਦਰੋਂ ਬਾਹਰ ਕੱਢਦਾ ਰਹੇਗਾ। ਪਤਰਸ ਪ੍ਰਭੂ ਯਿਸੂ ਮਸੀਹ ਜੀ ਨਾਲ ਬਹੁਤ ਪਿਆਰ ਕਰਦਾ ਸੀ। ਯਿਸੂ ਜੀ ਵੀ ਬਹੁਤ ਪਿਆਰ ਕਰਦੇ ਸੀ। ਕਿੰਨਾ ਪਿਆਰ? ਪਤਰਸ ਪ੍ਰਭੂ ਯਿਸੂ ਮਸੀਹ ਦੀ ਛਾਤੀ ਤੇ ਢਾਸਰਾ ਲਾ ਕੇ ਸੌਂਦਾ ਸੀ, ਢੋ ਲਾ ਕੇ ਪੈਂਦਾ ਸੀ। ਤੇ ਜਦੋਂ ਪ੍ਰਭੂ ਯਿਸੂ ਮਸੀਹ ਨੇ ਦੱਸਿਆ ਕਿ ਕਿਸ ਬਿਧ ਪ੍ਰਭੂ ਯਿਸੂ ਮਸੀਹ ਨੂੰ ਫੜਿਆ ਜਾਣਾ ਆ, ਤਸ਼ੱਦਦ ਹੋਣਾ ਆ ਔਰ ਸਲੀਬ ਦੇ ਉੱਤੇ ਦਿੱਤਾ ਜਾਣਾ, ਤਾਂ ਪਤਰਸ ਕੀ ਕਹਿੰਦਾ ਆ? ਕਹਿੰਦਾ, ਮੈਂ ਜਿਹੜਾ ਆ ਤੇਰੇ ਥਾਂ ਮਰਨ ਨੂੰ ਤਿਆਰ ਆ। ਇੰਨੀ ਉਹਨੂੰ ਹਮਦਰਦੀ ਆਈ ਹੈਨਾ। ਪਰ ਉਹ ਚਾਹੁੰਦਾ ਨਹੀਂ ਸੀ ਕਿ ਪ੍ਰਭੂ ਯਿਸੂ ਮਸੀਹ ਉਸ ਤਰੀਕੇ ਦੇ ਨਾਲ ਬਲੀਦਾਨ ਹੋਣ। ਜਦੋਂ ਉਹਨੇ ਲੋੜੋਂ ਬਾਹਲੀ ਹਮਦਰਦੀ ਐਕਸਪ੍ਰੈਸ ਕੀਤੀ, ਜ਼ਾਹਿਰ ਕੀਤੀ, ਤਾਂ ਪ੍ਰਭੂ ਯਿਸੂ ਮਸੀਹ ਨੇ ਉਹਨੂੰ ਕੀ ਕਿਹਾ? ਕਹਿੰਦਾ, ਹੇ ਦੁਸ਼ਟ, ਪਰੇ ਹੋ ਜਾ ਮੈਥੋਂ। ਇਦਾਂ ਹੀ ਕਿਹਾ ਸੀਗਾ, ਦੂਰ ਕੀਤਾ ਸੀ, ਮੈਥੋਂ ਦੂਰ ਹੋ ਜਾ। ਸਮ ਟਾਈਮ ਤੁਹਾਨੂੰ ਰੂਡ ਹੋਣਾ ਪੈਂਦਾ, ਹਾਰਸ਼ ਹੋਣਾ ਪੈਂਦਾ, ਤੁਹਾਨੂੰ ਸਖਤ ਮਿਜ਼ਾਜ ਹੋਣਾ ਪੈਂਦਾ ਆ। ਅਗਰ ਕੋਈ ਜਣਾ ਇਦਾਂ ਸ਼ੋਅ ਕਰਦਾ ਆ ਜਿਵੇਂ ਤੁਹਾਡਾ ਹਮਦਰਦ ਆ, ਪਰ ਅਸਲ ਵਿੱਚ ਤੁਹਾਡੀ ਗ੍ਰੇਟਨੈਸ ਨੂੰ ਰੋਕ ਰਿਹਾ ਆ, ਤੁਹਾਨੂੰ ਮਹਾਨਤਾ ਵਿੱਚ ਪਹੁੰਚਣ ਤੋਂ ਰੋਕ ਰਿਹਾ, ਕਿਉਂਕਿ ਪ੍ਰਭੂ ਯਿਸੂ ਮਸੀਹ ਜੀ ਦਾ ਸਲੀਬ ਉੱਤੇ ਜਾਣਾ ਹੀ ਮਹਾਨਤਾ ਆ। ਇਹੀ ਉਹਨਾਂ ਨੂੰ ਬਾਕੀ ਸਾਰਿਆਂ ਨਾਲੋਂ ਮਹਾਨ ਬਣਾਉਂਦਾ, ਕਿਉਂਕਿ ਉਹਨਾਂ ਨੇ ਮਨੁੱਖਤਾ ਦੇ ਪਾਪ ਚੱਕੇ ਔਰ ਸਲੀਬ ਉੱਤੇ ਬਲੀਦਾਨ ਹੋ ਗਏ। ਪਤਰਸ ਜਿਹੜਾ ਬਹੁਤ ਪਿਆਰ ਕਰਦਾ ਆ, ਹਮਦਰਦ ਆ, ਸੱਚੀ ਹਮਦਰਦ ਆ, ਔਰ ਜਦੋਂ ਉਹ ਕਹਿੰਦਾ ਆ ਤਾਂ ਪ੍ਰਭੂ ਯਿਸੂ ਮਸੀਹ ਰੂਡ ਹੋਏ ਉਹਦੇ ਨਾਲ, ਕਿਹਾ, ਦੁਸ਼ਟ, ਪਰੇ ਹੋ ਜਾ। ਇਸੇ ਤਰ੍ਹਾਂ ਜਿਹੜਾ ਹਮਦਰਦੀ ਸ਼ੋਅ ਕਰੇ ਪਰ ਤੁਹਾਡੇ ਐਕਚੁਅਲ ਐਂਬੀਸ਼ਨ ਤੋਂ, ਤੁਹਾਡੇ ਅਸਲੀ ਨਿਸ਼ਾਨੇ ਤੋਂ ਤੁਹਾਨੂੰ ਪਾਸੇ ਨੂੰ ਖੜਦਾ ਆ, ਤੁਸੀਂ ਉਹਦੇ ਨਾਲ ਰੂਡ ਹੋ ਜਾਓ। ਤੁਸੀਂ ਉਹਨੂੰ ਕਹਿ ਸਕਦੇ ਆ, ਤੂੰ ਹੋਰ ਗੱਲਾਂ ਕਰ, ਖਬਰਦਾਰ ਜੇ ਤੂੰ ਇਸ ਬਾਰੇ ਵਿੱਚ ਮੇਰੇ ਨਾਲ ਗੱਲ ਕੀਤੀ। ਇਹ ਮੇਰਾ ਤੇ ਮੇਰੇ ਪਰਮੇਸ਼ਵਰ ਦਾ ਮਸਲਾ ਆ, ਇਹਦੇ ਵਿੱਚ ਮੈਂ ਤੈਨੂੰ ਅਲਾਓ ਨਹੀਂ ਕਰਦਾ।
ਤੁਸੀਂ ਹਰ ਗੱਲ ਹਰ ਕਿਸੇ ਤੋਂ ਨਹੀਂ ਸੁਣਨੀ। ਤੁਹਾਡੇ ਆਪਣੇ ਅਸੂਲ ਹੋਣੇ ਚਾਹੀਦੇ, ਤੁਹਾਡੇ ਆਪਣੇ ਕਾਇਦੇ ਹੋਣੇ ਚਾਹੀਦੇ ਆ। ਔਰ ਜਦ ਕੋਈ ਬੁਰਾ ਵਿਚਾਰ ਤੁਹਾਡੇ ਅੰਦਰ ਆਏ, ਚੁੱਪ ਨਹੀਂ ਕੀਤੇ ਰਹਿਣਾ। ਬਹੁਤ ਸਾਰੇ ਲੋਕਾਂ ਦੀ ਕੀ ਪ੍ਰੋਬਲਮ ਆ, ਜਦ ਬੁਰਾ ਵਿਚਾਰ ਆਉਂਦਾ ਆ, ਉਹ ਉਹਦੇ ਨਾਲ ਘੁਲਣ ਲੱਗ ਜਾਂਦੇ ਆ। ਜਦੋਂ ਤੁਸੀਂ ਚੁੱਪ ਰਹਿੰਦੇ, ਤੁਸੀਂ ਉਹਦੇ ਨਾਲ ਘੁਲਦੇ ਆ, ਪਰ ਤੁਸੀਂ ਮੂੰਹ ਤੋਂ ਬੋਲਣਾ ਆ, ਉਸ ਵਿਚਾਰ ਨੂੰ ਰਿਬਿਊਕ ਕਰ ਦੇਣਾ ਆ, ਉਹਨੂੰ ਝਿੜਕਣਾ ਆ ਔਰ ਉਹਨੂੰ ਕਮਾਂਡ ਕਰਨਾ, ਐ ਤੋਂ ਗਾਂਹ ਇੱਧਰ ਨੂੰ ਨਹੀਂ ਆਉਣਾ, ਯਿਸੂ ਦੇ ਨਾਮ 'ਚ ਦੂਰ ਹੋ ਜਾ। ਵਚਨ 'ਚ ਕੀ ਲਿਖਿਆ? ਹਰੇਕ ਉਹ ਵਿਚਾਰ ਜਿਹੜਾ ਮਸੀਹ ਦੇ ਵਿਰੁੱਧ ਸਿਰ ਚੁੱਕਦਾ ਆ, ਮੈਂ ਉਹਨੂੰ ਕੀ ਕਹਿੰਦਾ ਆ, ਕਾਬੂ ਵਿੱਚ ਲਿਆਉਣਾ ਆ ਤੇ ਕੁਚਲਦਾ ਆ। ਤੁਸੀਂ ਵੀ ਇਦਾਂ ਹੀ ਕਰਨਾ ਆ। ਕੋਈ ਵੀ ਵਿਚਾਰ ਚਾਹੇ ਕਿਸੇ ਦੇ ਦੁਆਰਾ ਪਾਇਆ ਗਿਆ ਜਾਂ ਆਪਣੇ ਆਪ ਤੁਹਾਡੇ ਅੰਦਰ ਪੈਦਾ ਹੋਇਆ, ਪਰ ਉਹ ਤੁਹਾਨੂੰ ਕਾਮਯਾਬ ਹੋਣ ਤੋਂ, ਆਤਮਿਕ ਤਰੱਕੀ ਤੋਂ, ਪਰਮੇਸ਼ਵਰ ਵਿੱਚ ਅੱਗੇ ਵਧਣ ਤੋਂ, ਮਸੀਹ ਦੇ ਪਿਆਰ ਵਿੱਚ ਅੱਗੇ ਵਧਣ ਤੋਂ ਜਾਂ ਮਹਾਨ ਹੋਣ ਤੋਂ ਰੋਕਦਾ ਆ, ਤੁਸੀਂ ਉਸ ਵਿਚਾਰ ਨੂੰ ਹਰ ਹਾਲ ਵਿੱਚ ਕੈਂਸਲ ਕਰਨਾ। ਫਿਰ ਉਹ ਵਿਚਾਰ ਤੁਹਾਡੀ ਤੀਵੀਂ ਵੱਲੋਂ ਤੁਹਾਨੂੰ ਦਿੱਤਾ ਜਾਵੇ, ਹਸਬੈਂਡ ਦੇ ਵੱਲੋਂ, ਬੱਚਿਆਂ ਵੱਲੋਂ ਜਾਂ ਤੁਹਾਡੀ ਆਪਣੀ ਸੋਚ ਦੇ ਵੱਲੋਂ ਹੋਵੇ, ਪਰ ਬੋਲ ਕੇ ਕੈਂਸਲ ਕਰਨਾ, because there is power in your words. ਕਰਕੇ ਤੁਹਾਡੇ ਮੂੰਹ ਦੇ ਅੱਖਰਾਂ ਦੇ ਵਿੱਚ ਸ਼ਕਤੀ ਹੈ। ਸਮਝ ਆਈ ਤੁਹਾਨੂੰ? ਤਾਂ ਵਚਨ ਕੀ ਦੱਸਦਾ? ਫਰੀਸੀ ਚੇਲਿਆਂ ਨੂੰ ਕੀ ਕਹਿੰਦੇ ਆ? ਇਹ ਮਸੂਲੀਆਂ ਤੇ ਪਾਪੀਆਂ ਨਾਲ ਕਾਹਤੇ ਖਾਂਦਾ ਆ? ਇਦਾਂ ਹੀ ਲਿਖਿਆ ਆ। ਤਾਂ ਆਓ ਆਪਾਂ ਦੇਖਦੇ ਕਿ ਪ੍ਰਭੂ ਯੀਸੂ ਮਸੀਹ ਕੀ ਜਵਾਬ ਦਿੰਦੇ ਆ। ਕਹਿੰਦੇ ਯੀਸੂ ਨੇ ਸੁਣ ਕੇ ਉਹਨਾਂ ਨੂੰ ਆਖਿਆ, ਨਵੇਂ ਨਰੋਇਆਂ ਨੂੰ ਨਹੀਂ ਪਰ ਰੋਗੀਆਂ ਨੂੰ ਹਕੀਮ ਦੀ ਲੋੜ ਹੈ। ਮੈਂ ਧਰਮੀਆਂ ਨੂੰ ਨਹੀਂ ਪਰ ਪਾਪੀਆਂ ਨੂੰ ਬੁਲਾਉਣ ਆਇਆ ਹਾਂ। ਪ੍ਰਭੂ ਯੀਸੂ ਮਸੀਹ ਨੇ ਉਹਨਾਂ ਨੂੰ ਬਹੁਤ ਵਾਈਸਲੀ, ਬਹੁਤ ਵਿਜ਼ਡਮ ਦੇ ਨਾਲ, ਸਿਆਣਪ ਦੇ ਨਾਲ ਬਹੁਤ ਸੋਹਣਾ ਜਵਾਬ ਦਿੱਤਾ ਆ ਕਿ ਨਵੇਂ ਨਰੋਇਆਂ ਨੂੰ ਨਹੀਂ ਡਾਕਟਰ ਦੀ ਲੋੜ ਹੁੰਦੀ, ਬਿਮਾਰ ਨੂੰ ਲੋੜ ਆ। ਤੇ ਮੈਂ ਧਰਮੀਆਂ ਨੂੰ ਨਹੀਂ, ਜਿਹੜੇ ਪਹਿਲਾਂ ਹੀ ਧਰਮੀ ਆ ਉਹਨਾਂ ਨੂੰ ਨਹੀਂ, ਜਿਹੜੇ ਪਾਪੀ ਆ ਉਹਨਾਂ ਨੂੰ ਧਰਮੀ ਬਣਾਉਣ ਦੇ ਲਈ ਆਇਆ ਆ। ਹਾਲੇਲੂਇਆ। ਇਸ ਲਈ ਮੈਂ ਪਾਪੀਆਂ ਦੇ ਨਾਲ ਬਹਿ ਕੇ ਖਾਂਦਾ ਆ। ਅੱਜ ਵੀ ਬਹੁਤ ਸਾਰੇ ਲੋਕ ਹੋ ਸਕਦਾ ਤੁਹਾਨੂੰ ਇਦਾਂ ਕਹਿੰਦੇ ਹੋਣ, ਉਹ ਤੂੰ ਉੱਥੇ ਜਾਣਾ ਆ, ਮੈਂ ਦੇਖਿਆ ਉਹ ਫਲਾਨਾ ਸ਼ਰਾਬੀ ਵੀ, ਪਾਲਾ ਸ਼ਰਾਬੀ ਵੀ ਉੱਥੇ ਜਾਂਦਾ ਸੀਗਾ, ਉਹ ਵੀ ਉਸੇ ਨਹੀਂ ਉਸੇ ਚਰਚ ਨੂੰ ਜਾਂਦਾ।
ਜੇ ਸ਼ਰਾਬੀ ਚਰਚ ਵਿੱਚ ਨਹੀਂ ਆਊਗਾ ਤੇ ਉਹ ਸ਼ਰਾਬ ਛੱਡੂਗਾ ਕਿਵੇਂ? ਜੇ ਬੀੜੀਆਂ ਪੀਣ ਵਾਲਾ ਚਰਚ ਵਿੱਚ ਨਹੀਂ ਆਊਗਾ, ਸਤਸੰਗ ਵਿੱਚ ਨਹੀਂ ਬੈਠੂਗਾ, ਛੁਟਕਾਰੇ ਦੀਆਂ, ਚੰਗੇ ਜੀਵਨ ਦੀਆਂ, ਸੁਧਰਨ ਦੀਆਂ, ਧਾਰਮਿਕਤਾ ਦੀਆਂ, ਪ੍ਰੇਮ ਦੀਆਂ, ਬਦਲਾਵ ਵਾਲੀਆਂ, ਪਰਮੇਸ਼ਵਰ ਦੀ ਕਿਰਪਾ ਵਾਲੀਆਂ ਗੱਲਾਂ ਨਹੀਂ ਸੁਣੂਗਾ, ਤੇ ਉਹਦਾ ਜੀਵਨ ਕਿਵੇਂ ਟਰਾਂਸਫਾਰਮ ਹੋਊਗਾ? ਕਿਵੇਂ ਉਹਦੀ ਜ਼ਿੰਦਗੀ ਬਦਲੂਗੀ? ਜੇ ਆਪਾਂ ਇਹ ਕਹੀਏ ਵੀ ਤੂੰ ਸ਼ਰਾਬ ਪੀਤੀ ਆ, ਚਾੜ ਦਿਓ ਇਹਦਾ ਫੈਂਟਾ, ਤੇਰੀ ਕਿੱਦਾਂ ਹਿੰਮਤ ਹੋ ਗਈ ਪਵਿੱਤਰ ਸਥਾਨ ਦੇ ਵਿੱਚ ਐਂਟਰ ਕਰਨ ਦੀ? ਤਾਂ ਯਿਸੂ ਜੀ ਕੀ ਕਹਿ ਰਹੇ ਆ? ਉਹ ਫੈਂਟਾ ਚਾੜਨ ਲਈ ਨਹੀਂ ਕਹਿ ਰਹੇ। ਇਹੀ ਡਿਫਰੈਂਸ ਆ, ਇਹੀ ਫਰਕ ਆ। ਉਹ ਕਹਿ ਰਹੇ ਨਵੇਂ ਨਰੋਇਆਂ ਨੂੰ ਨਹੀਂ। ਜੇ ਡਾਕਟਰ ਕਵੇ ਜਿਨ੍ਹਾਂ ਨੂੰ ਖੰਘ ਲੱਗੀ ਚਲੋ ਬਾਹਰ, ਜਿਨ੍ਹਾਂ ਨੂੰ ਬੁਖਾਰ ਚੜਿਆ ਚਲੋ ਬਾਹਰ, ਤਾਂ ਫਿਰ ਡਾਕਟਰ ਦਾ ਕੰਮ ਕੀ ਹੋਇਆ? ਹਸਪੀਟਲ ਕੌਣ ਜਾਂਦਾ ਆ? ਜਿਹੜਾ ਬਿਮਾਰ ਆ, ਜਿਹੜਾ ਰੋਗੀ ਆ, ਉਸੇ ਨੂੰ ਤਾਂ ਡਾਕਟਰ ਤੋਂ ਮਦਦ ਦੀ ਜ਼ਰੂਰਤ ਆ। ਇਸ ਲਈ ਤੁਸੀਂ ਇਹ ਨਹੀਂ ਸੋਚਣਾ ਇਹ ਤਾਂ ਅਜੇ ਬੀੜੀਆਂ ਪੀਂਦਾ ਆ, ਇਹ ਚਰਚ ਨੂੰ ਕਿਉਂ ਆ ਰਿਹਾ ਆ। ਹੋ ਸਕਦਾ ਤੁਹਾਡੇ ਵਿੱਚ ਬਹੁਤ ਸਾਰੇ ਲੋਕੀ ਪਹਿਲੀ ਵਾਰੀ ਆਏ ਹੋਣ, ਔਰ ਜਿਨ੍ਹਾਂ ਨੂੰ ਇੱਥੇ ਆਣ ਕੇ ਬਹੁਤ ਸਾਰੇ ਚਿਹਰੇ ਇਹੋ ਜਿਹੇ ਨਜ਼ਰ ਆਏ ਹੋਣ ਜਿਨ੍ਹਾਂ ਦੇ ਜੀਵਨ 'ਚ ਵਿਭਚਾਰ ਆ, ਜਿਨ੍ਹਾਂ ਦੇ ਜੀਵਨ 'ਚ ਅਜੇ ਵੀ ਨਸ਼ੇ ਆ, ਜਿਨ੍ਹਾਂ ਦੇ ਜੀਵਨ 'ਚ ਅਜੇ ਵੀ ਚੋਰੀਆਂ ਦਾ ਕੰਮ ਚਾਲੂ ਆ। ਤਾਂ ਤੁਸੀਂ ਬਿਲਕੁਲ ਵੀ ਇਹ ਨਾ ਸੋਚੋ ਅਸੀਂ ਬਹੁਤ ਗਲਤ ਥਾਂ ਤੇ ਆ ਗਏ, ਇੱਥੇ ਤਾਂ ਚੋਰ ਵੀ ਆਉਂਦੇ ਆ, ਇੱਥੇ ਸ਼ਰਾਬੀ ਆਉਂਦੇ ਆ, ਇੱਥੇ ਵਿਭਚਾਰੀ ਆਉਂਦੇ ਆ। Yes, this is the place ਜਿੱਥੇ ਪਰਮੇਸ਼ਵਰ ਨੇ ਇਨਵਾਈਟ ਕੀਤਾ ਇਹਨਾਂ ਸਾਰਿਆਂ ਨੂੰ, ਤਾਂ ਜੋ ਵਿਭਚਾਰੀ ਆਵੇ ਤੇ ਬਦਲ ਜਾਵੇ, ਤਾਂ ਜੋ ਸ਼ਰਾਬੀ ਆਵੇ ਤੇ ਸ਼ਰਾਬ ਛੱਡ ਜਾਵੇ, ਤਾਂ ਜੋ ਪਾਪੀ ਆਵੇ ਤੇ ਧਰਮੀ ਬਣ ਜਾਵੇ। ਇਸ ਲਈ ਇਹ ਇੱਥੇ ਆਉਂਦੇ ਆ ਕਿ ਇਹਨਾਂ ਦੀ ਲਾਈਫ ਟਰਾਂਸਫਾਰਮ ਹੋ ਜੇ। ਕਈ ਲੋਕੀ ਕੀ ਕਹਿੰਦੇ, ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਮੈਂ ਕਿਹਾ ਧੰਨ ਭਾਗ ਉਹਦੇ ਜਿੰਨੇ ਨੌ ਸੌ ਚੂਹੇ ਵਾਲੀ ਬਿੱਲੀ ਨੂੰ ਖਾਦੇ ਵਾਲੇ ਨੂੰ ਤੋਰਤੀ, ਇੱਥੇ ਤਾਂ ਸਾਹ ਨਹੀਂ ਆਉਣਾ ਸੀ। ਆਫਟਰ ਆਲ ਚੱਲੀ ਤਾਂ ਸਹੀ, ਬਿੱਲੀ ਦੀ ਹਿੰਮਤ ਦੇਖੋ, ਨੌ ਸੌ ਚੂਹਾ ਖਾ ਕੇ ਵੀ ਉੱਠ ਤਾਂ ਪਈ, ਤੁਰ ਤਾਂ ਪਈ। ਹੋ ਸਕਦਾ ਬਿੰਗੀ ਬਿੰਗੀ ਚੱਲੀ ਹੋਵੇ, ਹੋ ਸਕਦਾ ਡਿੱਗ ਡਿੱਗ ਕੇ ਚੱਲੀ ਹੋਵੇ, ਪਰ ਆਫਟਰ ਆਲ ਪਸ਼ਚਾਤਾਪ ਕਰਨ ਨੂੰ ਤਾਂ ਚੱਲੀ ਆ ਵੀ ਮੇਰੇ ਤੋਂ ਨੌ ਸੌ ਕਤਲ ਹੋ ਗਿਆ, ਮੈਨੂੰ ਮਾਫ ਕਰ ਦੇ। ਹੱਜ ਦਾ ਮਤਲਬ ਕੀ ਆ? ਪਾਪਾਂ ਦੀ ਭੁੱਲ ਬਖਸ਼ਣ। ਤਾਂ ਹੋ ਸਕਦਾ ਤੁਹਾਨੂੰ ਵੀ ਏਦਾਂ ਕਹਿਣ, ਸਾਰੀ ਉਮਰ ਆ ਕੰਮ ਕਰਕੇ ਹੁਣ ਚੱਲਿਆ ਭੁੱਲਾਂ ਬਖਸ਼ਾਉਣ। ਉਹਨਾਂ ਨੂੰ ਕਹੋ ਅਜੇ ਸਾਹ ਚੱਲਦੇ ਆ, ਜੀਂਦਾ ਆ, ਜੀਂਦੇ ਜੀ ਭੁੱਲਾਂ ਬਖਸ਼ਾ ਹੋਣੀਆਂ ਆ, ਅਜੇ ਟਾਈਮ ਨਾਲ ਹੀ ਤੁਰ ਚੱਲਿਆ ਆ। ਹਾਲੇਲੂਇਆ। ਸੋ ਅੱਜ ਤੁਹਾਡੀ ਗ੍ਰੇਟਨੈਸ ਦਾ ਟਾਈਮ ਆ, ਅੱਜ ਤੁਹਾਡੇ ਮਹਾਨ ਬਣਨ ਦਾ ਟਾਈਮ ਆ, ਔਰ ਇਹ ਪਰਮੇਸ਼ਵਰ ਦੀ ਇੱਛਾ ਆ ਅੱਜ ਤੁਸੀਂ ਖਾਲੀ ਨਹੀਂ ਜਾਓਗੇ। ਅਗਰ ਤੁਸੀਂ ਪਰਮੇਸ਼ਵਰ ਦੇ ਇਸ ਵਚਨ ਨੂੰ ਆਪਣੇ ਜੀਵਨ ਵਿੱਚ ਲਾਓਗੇ, ਤੁਹਾਡੇ ਹਾਲਾਤ ਬਦਲ ਜਾਣਗੇ, ਬਿਮਾਰੀਆਂ।